ਕੋਤਵਾਲੀ ਪਟਿਆਲਾ ਥਾਣਾ ਅਧੀਨ ਆਉਂਦੇ ਕਲੋੜੀ ਗੇਟ ਸ਼ਮਸ਼ਾਨ ਘਾਟ ਵਿੱਚ ਇੱਕ ਨੌਜਵਾਨ ਦਾ ਦਿਨ ਦਿਹਾੜੇ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕਤਲ ਕੀਤੇ ਗਏ ਨੌਜਵਾਨ ਦੀ ਪਛਾਣ ਨਵਨੀਤ ਸਿੰਘ ਵਜੋਂ ਹੋਈ ਹੈ। ਮਿਲੀ ਜਾਣਕਾਰੀ ਮੁਤਾਬਕ ਨਵਨੀਤ ਸ਼ੁੱਕਰਵਾਰ ਸਵੇਰੇ ਸ਼ਮਸ਼ਾਨ ਘਾਟ ਵਿੱਚ ਆਪਣੇ ਤਾਏ ਦੇ ਫੁੱਲ ਚੁਗਣ ਦੀ ਰਸਮ ਲਈ ਪੁੱਜਾ ਸੀ। ਇਸ ਦੌਰਾਨ ਅਣਪਛਾਤਿਆਂ ਵਿੱਚ ਨਵਨੀਤ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਦੱਸਿਆ ਜਾ ਰਿਹਾ ਹੈ ਕਿ ਸਿਰ ਵਿੱਚ ਗੋਲੀ ਲੱਗਣ ਕਾਰਨ ਨੌਜਵਾਨ ਨਵਨੀਤ ਦੀ ਮੌਕੇ ਤੇ ਮੌਤ ਹੋ ਗਈ। ਵਾਰਦਾਤ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ, ਜਿਸ ਮਗਰੋਂ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
सर, क्या मामला हुआ?
ਤੇ ਮਾਰਨਿੰਗ ਲਗਭਗ 9:15 ਸਾਨੂੰ ਇੰਟੀਮੇਸ਼ਨ ਆਈ ਸੀ ਕਿ ਇੱਥੇ ਇੱਕ ਗਨ ਸ਼ਾਟ ਦੀ ਇੰਸੀਡੈਂਟ ਹੋਈ ਹੈ। ਨਵਨੀਤ ਸਿੰਘ, ਜਿਹਦੀ ਉਮਰ ਲਗਭਗ 29 ਸਾਲ, ਸਨੌਰੀ ਦੇ ਰਹਿਣੇ ਵਾਲਾ, ਉਹਦੀ ਬੋਡੀ ਇੱਥੇ ਪਈ ਸੀਗੀ। ਜਦੋਂ ਸਾਡੀ ਟੀਮ ਇੱਥੇ ਪਹੁੰਚੀ, ਨਾਲ ਦੇ ਨਾਲ ਡੀਐਸਪੀ ਸਿਟੀ 1, ਉਹਨਾਂ ਦੀ ਟੀਮ ਤੇ ਸੀਆਈਏ ਟੀਮ ਵੀ ਮੌਕੇ ਤੇ ਆ ਗਈ। ਨਾਲ ਐਸਪੀਡੀ ਸਾਹਿਬ ਤੇ ਮੈਂ ਵੀ ਇੱਥੇ ਆ ਗਿਆ। ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਹੈ। ਮੋਸਟਲੀ 312 315 ਬੋਰ ਰਾਹੀ ਦੋ ਗਨ ਸ਼ਾਟ ਬੋਡੀ ਤੇ ਇੰਜਰੀ ਹੈ ਔਰ ਸਾਡੀ ਟੀਮ ਮਤਲਬ ਮੌਕੇ ਤੇ ਕੰਮ ਕਰ ਰਹੀ ਹੈ। ਸਾਨੂੰ ਕੁਝ ਇੰਪੋਰਟੈਂਟ ਲੀਡਸ ਵੀ ਮਿਲ ਗਏ, ਸਾਨੂੰ ਕੁਝ ਇੰਪੋਰਟੈਂਟ ਲੀਡਸ ਵੀ ਮਿਲ ਗਏ। ਉਹਨੂੰ ਫੋਲੋ ਕਰਦੇ ਹੋਏ ਅਸੀਂ ਜਲਦ ਤੋਂ ਜਲਦ ਪਰਚੇ ਨੂੰ ਟ੍ਰੇਸ ਵੀ ਕਰ ਲਏ।
ਸਰ, ਕੋਈ ਰੰਜਿਸ਼ ਲੱਗਦੀ ਹੈ, ਕੋਈ ਪਰਿਵਾਰਕ ਦੀ ਕੋਈ ਪ੍ਰਾਪਰਟੀ ਦਾ ਤਾਂ ਨਹੀਂ?
ਦੇਖੋ, ਹਲੇ ਤਫਤੀਸ਼ ਜਾਰੀ ਹੈ। ਇਸ ਸਟੇਜ ਤੇ ਅਸੀਂ ਕੁਝ ਵੀ ਸਟੇਟਮੈਂਟ ਨਹੀਂ ਦੇ ਸਕਦੇ ਕਿ ਬਹੁਤ ਬਹੁਤ ਅਰਲੀ ਹੋ ਜਾਣਾ ਹੈ। ਸਾਨੂੰ ਇੱਕ ਵਾਰ ਸਾਰਾ ਸਾਰਾ ਕੁਝ ਕਲੀਅਰ ਹੈ, ਉਸ ਤੋਂ ਬਾਅਦ ਸਾਨੂੰ ਕਲੈਰਿਟੀ ਆ ਜਾਣੀ ਤੇ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਸਰ, ਇਹ ਨਵਨੀਤ ਕੀ ਹਿਮਾਚਲ ਤੋਂ ਆਇਆ ਸੀਗਾ, ਕਿਉਂਕਿ ਇਸ ਦਾ ਬੈਕਗ੍ਰਾਉਂਡ?
ਹਮਲਾਵਰ ਕਿੰਨੇ ਸੀ?
तो ਹਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ। ਇਹ ਹੋਟਲ ਦਾ ਕੁਝ ਕੰਮ ਵਮ ਕਰਦਾ ਸੀਗਾ, ਸਨੌਰੀ ਅੱਡੇ ਦਾ ਰਹਿਣੇ ਵਾਲਾ ਹੈ। ਹਾਲੇ ਅਸੀਂ ਵਜ੍ਹਾ ਰੰਜਿਸ਼ ਦੇ ਉੱਤੇ ਕਮੈਂਟ ਨਹੀਂ ਕਰ ਸਕਦੇ।
ਸਰ, ਹਮਲਾਵਰ ਕਿੰਨੇ ਬੰਦੇ ਲੱਗਦੇ ਆ?
ਦੇਖੋ, ਪ੍ਰਾਈਮਾ ਫੇਸੀ ਜੋ ਮੌਕੇ ਦੇ ਬੰਦੇ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਦੋ ਬੰਦੇ ਕੋਈ ਚਿੱਟੇ ਰੰਗ ਦੀ ਗੱਡੀ ਵਿੱਚ ਆਏ ਸੀਗੇ। ਸਾਡੀ ਟੀਮ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਹੀ, ਉਸ ਤੋਂ ਬਾਅਦ ਹੀ ਅਸੀਂ ਕਮੈਂਟ ਕਰ ਸਕਾਂਗੇ। Thank you.
ਕੋਤਵਾਲੀ ਪਟਿਆਲਾ ਥਾਣਾ ਅਧੀਨ ਆਉਂਦੇ ਕਲੋੜੀ ਗੇਟ ਸ਼ਮਸ਼ਾਨ ਘਾਟ ਵਿੱਚ ਇੱਕ ਨੌਜਵਾਨ ਦਾ ਦਿਨ ਦਿਹਾੜੇ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕਤਲ ਕੀਤੇ ਗਏ ਨੌਜਵਾਨ ਦੀ ਪਛਾਣ ਨਵਨੀਤ ਸਿੰਘ ਵਜੋਂ ਹੋਈ ਹੈ। ਮਿਲੀ ਜਾਣਕਾਰੀ ਮੁਤਾਬਕ ਨਵਨੀਤ ਸ਼ੁੱਕਰਵਾਰ ਸਵੇਰੇ ਸ਼ਮਸ਼ਾਨ ਘਾਟ ਵਿੱਚ ਆਪਣੇ ਤਾਏ ਦੇ ਫੁੱਲ ਚੁਗਣ ਦੀ ਰਸਮ ਲਈ ਪੁੱਜਾ ਸੀ। ਇਸ ਦੌਰਾਨ ਅਣਪਛਾਤਿਆਂ ਵਿੱਚ ਨਵਨੀਤ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਦੱਸਿਆ ਜਾ ਰਿਹਾ ਹੈ ਕਿ ਸਿਰ ਵਿੱਚ ਗੋਲੀ ਲੱਗਣ ਕਾਰਨ ਨੌਜਵਾਨ ਨਵਨੀਤ ਦੀ ਮੌਕੇ ਤੇ ਮੌਤ ਹੋ ਗਈ। ਵਾਰਦਾਤ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ, ਜਿਸ ਮਗਰੋਂ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
सर, क्या मामला हुआ?
ਤੇ ਮਾਰਨਿੰਗ ਲਗਭਗ 9:15 ਸਾਨੂੰ ਇੰਟੀਮੇਸ਼ਨ ਆਈ ਸੀ ਕਿ ਇੱਥੇ ਇੱਕ ਗਨ ਸ਼ਾਟ ਦੀ ਇੰਸੀਡੈਂਟ ਹੋਈ ਹੈ। ਨਵਨੀਤ ਸਿੰਘ, ਜਿਹਦੀ ਉਮਰ ਲਗਭਗ 29 ਸਾਲ, ਸਨੌਰੀ ਦੇ ਰਹਿਣੇ ਵਾਲਾ, ਉਹਦੀ ਬੋਡੀ ਇੱਥੇ ਪਈ ਸੀਗੀ। ਜਦੋਂ ਸਾਡੀ ਟੀਮ ਇੱਥੇ ਪਹੁੰਚੀ, ਨਾਲ ਦੇ ਨਾਲ ਡੀਐਸਪੀ ਸਿਟੀ 1, ਉਹਨਾਂ ਦੀ ਟੀਮ ਤੇ ਸੀਆਈਏ ਟੀਮ ਵੀ ਮੌਕੇ ਤੇ ਆ ਗਈ। ਨਾਲ ਐਸਪੀਡੀ ਸਾਹਿਬ ਤੇ ਮੈਂ ਵੀ ਇੱਥੇ ਆ ਗਿਆ। ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਹੈ। ਮੋਸਟਲੀ 312 315 ਬੋਰ ਰਾਹੀ ਦੋ ਗਨ ਸ਼ਾਟ ਬੋਡੀ ਤੇ ਇੰਜਰੀ ਹੈ ਔਰ ਸਾਡੀ ਟੀਮ ਮਤਲਬ ਮੌਕੇ ਤੇ ਕੰਮ ਕਰ ਰਹੀ ਹੈ। ਸਾਨੂੰ ਕੁਝ ਇੰਪੋਰਟੈਂਟ ਲੀਡਸ ਵੀ ਮਿਲ ਗਏ, ਸਾਨੂੰ ਕੁਝ ਇੰਪੋਰਟੈਂਟ ਲੀਡਸ ਵੀ ਮਿਲ ਗਏ, ਉਹਨੂੰ ਫੋਲੋ ਕਰਦੇ ਹੋਏ ਅਸੀਂ ਜਲਦ ਤੋਂ ਜਲਦ ਪਰਚੇ ਨੂੰ ਟ੍ਰੇਸ ਵੀ ਕਰ ਲਏ।
ਥੱਲੇ ਕਰ ਲੈ। ਸਰ, ਕੋਈ ਰੰਜਿਸ਼ ਲੱਗਦੀ ਹੈ ਕੋਈ ਪਰਿਵਾਰਕ ਦੀ, ਕੋਈ ਕੋਈ ਪਤਾ ਨਹੀਂ?
ਦੇਖੋ, ਹਲੇ ਤਫਤੀਸ਼ ਜਾਰੀ ਹੈ। ਇਸ ਸਟੇਜ ਤੇ ਅਸੀਂ ਕੁਝ ਵੀ ਸਟੇਟਮੈਂਟ ਨਹੀਂ ਦੇ ਸਕਦੇ ਕਿ ਬਹੁਤ ਬਹੁਤ ਅਰਲੀ ਹੋ ਜਾਣਾ ਜੀ। ਸਾਨੂੰ ਇੱਕ ਵਾਰ ਸਾਰਾ ਸਾਰਾ ਕੁਝ ਕਲੀਅਰ ਹੈ, ਉਸ ਤੋਂ ਬਾਅਦ ਸਾਨੂੰ ਕਲੈਰਿਟੀ ਆ ਜਾਣੀ ਤੇ ਤੁਹਾਨੂੰ ਅਸੀਂ ਦੱਸ
ਸਰ,
ਸਰ, ਇਹ ਨਵਨੀਤ ਕੀ
ਦਿਆਂਗੇ।
ਹਮਲਾਵਰ ਕਿੰਨੇ ਸੀ ਜੀ?
ਹਿਮਾਚਲ ਤੋਂ ਆਇਆ ਸੀਗਾ? ਕਿਉਂਕਿ ਇਸ ਦਾ ਬੈਕਗ੍ਰਾਉਂਡ।
ਤੋ ਹਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ, ਇਹ ਹੋਟਲ ਦਾ ਕੁਝ ਕੰਮ ਵਮ ਕਰਦਾ ਸੀਗਾ, ਸਨੌਰੀ ਅੱਡੇ ਦਾ ਰਹਿਣੇ ਵਾਲਾ ਹੈ। ਹਾਲੇ ਅਸੀਂ ਵਜ੍ਹਾ ਰੰਜਿਸ਼ ਦੇ ਉੱਤੇ ਕਮੈਂਟ ਨਹੀਂ ਕਰ ਸਕਦੇ।
ਸਰ, ਹਮਲਾਵਰ ਕਿੰਨੇ ਬੰਦੇ ਲੱਗਦੇ ਆ?
ਦੇਖੋ, ਪ੍ਰਾਈਮ ਫੇਸ ਹੈ, ਜੋ ਮੌਕੇ ਦੇ ਬੰਦੇ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਦੋ ਬੰਦੇ ਕੋਈ ਚਿੱਟੇ ਰੰਗ ਦੀ ਗੱਡੀ ਵਿੱਚ ਆਏ ਸੀਗੇ।
ਕਿਹੜੀ ਗੱਡੀ?
ਸਾਡੀ ਟੀਮ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਹੀ, ਉਸ ਤੋਂ ਬਾਅਦ ਹੀ ਅਸੀਂ ਕਮੈਂਟ ਕਰ ਸਕਾਂਗੇ। Thank you.